ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਚਾਰ ਪੰਜ ਦਿਨ ਯਾਨੀ ਕਿ ਤੇਈ, ਚੌਵੀ, ਪੱਚੀ ਦਸੰਬਰ ਤੱਕ ਮੌਸਮ ਪੰਜਾਬ ਦਾ ਤੇ ਹਰਿਆਣਾ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਤਾਂ ਜੇਕਰ ਅੱਜ ਰਾਤ ਦੀ ਗੱਲ ਕਰੀਏ ਜੀ, ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਆ। ਸ਼ਾਮ ਦੇ ਲਗਭਗ ਸਾਢੇ ਛੇ ਵੱਜਣ ਜਾ ਰਹੇ ਨੇ ਤੇ ਜੇਕਰ ਗੱਲ ਪੰਜਾਬ ਦੀ ਕਰੀਏ ਤੇ ਮੌਸਮ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ। ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਕੱਲ੍ਹ ਸਵੇਰੇ ਵੀ ਕੋਹਰਾ ਬਹੁਤੇ ਖੇਤਰਾਂ ਦੇ ਵਿੱਚ ਜਿਹੜਾ ਵੇਖਿਆ ਜਾਵੇਗਾ ਤੇ ਧੁੰਦ ਜ਼ਮੀਨੀ ਲੈਵਲ 'ਤੇ ਕੱਲ੍ਹ ਬਣ ਸਕਦੀ ਹੈ। ਖਾਸ ਕਰ ਮਾਲਵੇ ਦੇ ਜ਼ਿਲ੍ਹਿਆਂ ਦੇ ਵਿੱਚ ਔਰ ਮਾਝੇ ਦੇ ਖੇਤਰਾਂ ਦੇ ਵਿੱਚ ਧੁੰਦ ਜਿਹੜੀ ਆ ਸੰਘਣੀ ਹੋ ਸਕਦੀ ਹੈ ਤੇ ਪੱਛਮੀ ਮਾਲਵੇ ਦੇ ਖਾਸ ਕਰ ਫਿਰੋਜ਼ਪੁਰ, ਬਠਿੰਡਾ, ਫਾਜ਼ਿਲਕਾ ਇਹਨਾਂ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਦੇ ਜਿਹੜੇ ਅਲਰਟ ਨੇ ਉਹ ਅਗਲੇ ਅਠਤਾਲੀ ਬਹੱਤਰ ਘੰਟੇ ਲਈ ਜਾਰੀ ਕੀਤੇ ਗਏ ਨੇ ਤੇ ਧੁੰਦ ਬਹੁਤੇ ਖੇਤਰਾਂ ਨੂੰ ਪ੍ਰਭਾਵਿਤ ਕਰੇਗੀ। ਬਾਕੀ ਮੌਸਮ ਆਪਣਾ ਸਾਫ਼ ਹੀ ਹੈ ਜੀ ਤੇ ਹਲਕੇ ਪੁਰੇ ਦੀ ਹਵਾ ਚੱਲਦੀ ਰਹਿਣੀ ਹੈ ਤੇ ਆਉਂਦੇ ਦਿਨਾਂ ਤੱਕ ਸਿਸਟਮ ਲੱਗਣੇ ਆ ਬੈਕ ਟੂ ਬੈਕ। ਇੱਕ ਸਿਸਟਮ ਆ ਰਿਹਾ ਜੀ ਬਾਈ ਤੋਂ ਲੈ ਕੇ ਪੱਚੀ ਛੱਬੀ ਦੇ ਵਿਚਕਾਰ, ਜਿਹੜਾ ਕਿ ਹਲਕੇ ਛਰਾਟੇ ਦੇ ਸਕਦਾ। ਇਹਦੀ ਅਪਡੇਟ ਤੁਹਾਨੂੰ ਅਸੀਂ ਪਹਿਲਾਂ ਵੀ ਦੇ ਚੁੱਕੇ ਹਾਂ, ਇਸ ਲਈ ਬਹੁਤੀ ਅਪਡੇਟ ਜਿਹੜੀ ਇਹਦੀ ਨਹੀਂ ਦਿਆਂਗੇ। ਤੇ ਬਾਈ ਤੋਂ ਲੈ ਕੇ ਪੱਚੀ ਦੇ ਵਿਚਕਾਰ ਤੀਹ ਚਾਲੀ ਪਰਸੈਂਟ ਖੇਤਰ ਹੈ ਜਿਹੜੇ ਪੰਜਾਬ ਦੇ ਉਹ ਮੀਂਹ ਨਾਲ ਕਵਰ ਹੋਣਗੇ। ਇਸ ਤੋਂ ਬਾਅਦ ਬੈਕ ਟੂ ਬੈਕ ਇੱਕ ਸਤਾਈ ਤੋਂ ਲੈ ਕੇ ਇਕੱਤੀ ਦੇ ਵਿਚਕਾਰ ਸਿਸਟਮ ਲੱਗਣ ਜਾ ਰਿਹਾ ਵੱਡੇ ਲੈਵਲ 'ਤੇ, ਤੇ ਇਹ ਸਿਸਟਮ ਦੇ ਸਦਕਾ ਵੀ ਦਰਮਿਆਨੇ ਤੋਂ ਲੈ ਕੇ ਕਿਤੇ ਕਿਤੇ ਤਗੜੀ ਝੱਟ ਮੀਂਹ ਦੀ ਲਵਾ ਸਕਦਾ ਇਹ ਸਿਸਟਮ, ਕਿਉਂਕਿ ਇਹ ਹਲ ਜਿਹੜਾ ਆ ਦਰਮਿਆਨੇ ਤੋਂ ਭਾਰਾ ਸਿਸਟਮ ਕਹਿ ਸਕਦੇ ਹਾਂ ਇਹਦਾ ਜਿਹੜਾ ਲੱਗ ਰਿਹਾ, ਤੇ ਪਹਾੜਾਂ ਦੇ ਵਿੱਚ ਤਗੜੀ ਬਰਫ਼ਬਾਰੀ ਦਾ ਦੌਰ ਇਹ ਸਿਸਟਮ ਚਲਾ ਸਕਦਾ ਜੀ। ਤੇ ਇਸ ਤੋਂ ਬਾਅਦ ਇਕੱਤੀ ਤਰੀਕ ਤੱਕ ਇਹ ਸਿਸਟਮ ਹੈ ਜਿਹੜਾ ਪ੍ਰਭਾਵਿਤ ਕਰਦੇ ਰਹੇਗਾ ਤੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦਰਜ ਕਰਾਵੇਗਾ ਤੇ ਠੰਡ ਤੋਂ ਕੋਈ ਰਾਹਤ ਨਹੀਂ ਹੈ ਜੀ, ਸੀਤ ਲਹਿਰ ਚੱਲਦੀ ਰਹਿਣੀ ਹੈ ਤੇ ਕੜਾਕੇ ਦੀ ਠੰਡ ਦਾ ਦੌਰ ਹੈ ਜਿਹੜਾ ਇਸੇ ਤਰ੍ਹਾਂ ਚੱਲਦਾ ਰਹੇਗਾ। ਟੈਂਪਰੇਚਰ ਹੇਠਾਂ ਜਾ ਰਹੇ ਨੇ ਇੱਕ ਦੋ ਡਿਗਰੀ ਦੇ ਨਾਲ। ਫਰੀਦਕੋਟ, ਫਿਰੋਜ਼ਪੁਰ ਇਹ ਸਭ ਤੋਂ ਠੰਡੇ ਖੇਤਰ ਦਰਜ ਹੋਏ ਨੇ ਪੰਜਾਬ ਦੇ, ਤੇ ਹਰਿਆਣੇ ਦੇ ਹਿਸਾਰ ਦੇ ਵਿੱਚ ਸਭ ਤੋਂ ਘੱਟ ਤਾਪਮਾਨ ਜਿਹੜਾ ਦਰਜ ਹੋਇਆ ਇੱਕ ਦਸ਼ਮਲਵ ਛੇ ਡਿਗਰੀ ਦੇ ਨਾਲ, ਤੇ ਇਹ ਸਿਲਸਿਲਾ ਕੜਾਕੇ ਦੀ ਠੰਡ ਦਾ ਇਸੇ ਤਰ੍ਹਾਂ ਚੱਲਦਾ ਰਹੇਗਾ। ਜੇਕਰ ਇੱਕ ਨਜ਼ਰ ਤਾਜ਼ਾ ਰਿਪੋਰਟ 'ਤੇ ਲਾਈਏ ਮੌਸਮ ਵਿਭਾਗ ਦੀ, ਤੇ ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਕੋਲਡ ਵੇਵ ਦੇ ਅਲਰਟ ਹੈ ਜਿਹੜੇ ਅਗਲੇ ਅਠਤਾਲੀ ਘੰਟਿਆਂ ਦੇ ਲਈ ਜਾਰੀ ਕੀਤੇ ਗਏ ਨੇ, ਯਾਨੀ ਕਿ ਸੀਤ ਲਹਿਰ ਚੱਲਦੀ ਰਹੇਗੀ। ਤੇ ਬਾਈ ਵਾਲਾ ਜਿਹੜਾ ਸਿਸਟਮ ਹੋਏਗਾ ਜਦੋਂ ਐਂਟਰੀ ਕਰੇਗਾ ਤੇ ਨਾਲ ਹੀ ਈਸਟ ਵਿੰਡ ਚੱਲੇਗੀ, ਯਾਨੀ ਕਿ ਉੱਤਰ ਪੂਰਬੀ ਜਿਹੜੀ ਹਵਾਵਾਂ ਨੇ ਉਹ ਵਾਪਸੀ ਕਰਨਗੀਆਂ ਪੰਜਾਬ ਦੇ ਵਿੱਚ, ਤੇ ਜਿਹਦੇ ਨਾਲ ਜ਼ਮੀਨੀ ਲੈਵਲ 'ਤੇ ਧੁੰਦ ਫਿਰ ਤੋਂ ਬਣਨੀ ਸ਼ੁਰੂ ਹੋ ਜਾਏਗੀ। ਤੇ ਤੇਈ, ਚੌਵੀ, ਪੱਚੀ ਇਹਨਾਂ ਦਿਨਾਂ ਦੇ ਦਰਮਿਆਨ ਜਿਹੜੇ ਨੇ ਸੰਘਣੀ ਧੁੰਦ ਦੇ ਅਲਰਟ ਹੈ ਜਿਹੜੇ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਜਾਰੀ ਕੀਤੇ ਗਏ ਨੇ। ਇਸ ਤੋਂ ਬਾਅਦ ਜਿਹੜਾ ਛੱਬੀ ਵਾਲਾ ਸਿਸਟਮ ਹੈ, ਸਕਰੀਨ 'ਤੇ ਦੇਖ ਸਕਦੇ ਹੋ, ਰਡਾਰ ਦੇ ਉੱਤੇ ਵੀ ਸ਼ੋਅ ਹੋ ਰਿਹਾ ਹੈ, ਤੇ ਇਹ ਸਿਸਟਮ ਹੈ ਜਿਹੜਾ ਛੱਬੀ, ਸਤਾਈ, ਅਠਾਈ, ਉਨੱਤੀ ਇਹਨਾਂ ਦਿਨਾਂ ਦੇ ਦਰਮਿਆਨ ਵੱਡੇ ਲੈਵਲ 'ਤੇ ਏਰੀਆ ਨੂੰ ਕਵਰ ਕਰੇਗਾ, ਭਾਵੇਂ ਉਹ ਪਹਾੜੀ ਖੇਤਰ ਨੇ, ਭਾਵੇਂ ਉਹ ਮੈਦਾਨੀ ਖੇਤਰ ਨੇ, ਤੇ ਸਾਰੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਨਜ਼ਰ ਆਉਣਗੇ। ਸੋ ਅੱਜ ਰਿਪੋਰਟ ਕਹਿ ਦਈਏ ਪੱਚੀ ਤਰੀਕ ਤੱਕ ਅਸੀਂ ਟਾਈਟਲ ਲਿਖਿਆ, ਪਰ ਤੀਹ ਇਕੱਤੀ ਤਰੀਕ ਤੱਕ ਦੀ ਅਪਡੇਟ ਜਿਹੜੀ ਤੁਹਾਨੂੰ ਦੇ ਰਹੇ ਹਾਂ। ਬਾਕੀ ਜਿਵੇਂ ਜਿਵੇਂ ਕੋਈ ਸਿਸਟਮ ਦੇ ਵਿੱਚ ਤਬਦੀਲੀ ਆਉਂਦੀ ਹੈ ਜਾਂ ਕੋਈ ਤਾਜ਼ਾ ਅੰਕੜੇ ਆਉਂਦੇ ਆ, ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ ਜੀ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ, ਸ਼ੁਕਰੀਆ। ਚੈਨਲ ਨੂੰ ਮਾਰ ਦਿਓ ਸਬਸਕ੍ਰਾਈਬ ਡੇਲੀ ਅਪਡੇਟਸ ਲਈ। ਧੰਨਵਾਦ।